ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਐਸਕੇ ਬ੍ਰਾਂਡ ਦੇ ਮਾਲਵੂ ਸਿਲਕ ਦੇ ਵਿੱਚ ਸੂਟ ਲੈ ਕੇ ਆਏ ਹਾਂ ਤੇ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਸੂਟ ਦਿਖਾਵਾਂਗੇ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਦੇ ਹੋ, ਪੇਮੈਂਟ ਕਰਦੇ ਹੋ, ਉਸੇ ਟਾਈਮ ਆਪਣਾ ਫੁੱਲ ਐਡਰੈਸ ਭੇਜ ਕੇ ਆਪਣੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ ਜੀ। ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਬੇਸ ਦੇ ਵਿੱਚ ਹੈ ਜੀ ਸੂਟ। ਇਹ ਐਸਕੇ ਬ੍ਰਾਂਡ ਦਾ ਸੂਟ ਹੈ ਮਾਲਵੂ ਸਿਲਕ ਦੇ ਵਿੱਚ। ਐਸਕੇ ਬ੍ਰਾਂਡ ਮਾਲਵੂ ਸਿਲਕ ਦੇ ਵਿੱਚ ਬਹੁਤ ਪਿਆਰਾ ਪ੍ਰਿੰਟ, ਆਲ ਓਵਰ ਪੰਜ ਮੀਟਰ ਦੀ ਕੱਟ ਹੈ ਜੀ ਸੂਟ ਦੀ। ਐਸਕੇ ਬ੍ਰਾਂਡ ਦਾ ਸੂਟ ਤੇ ਨਾਲ ਪਿਓਰ ਮਸਲੀਨ ਦਾ ਢਾਈ ਮੀਟਰ ਦਾ ਦੁਪੱਟਾ, ਪੂਰਾ ਪੂਰਾ ਢਾਈ ਮੀਟਰ ਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਸੇਮ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਹੁਣ ਕਲਰ ਦਿਖਾਉਣੀ ਹੈ। ਨੈਕਸਟ ਹੈਗਾ ਇਹਦੇ ਸੇਮ ਪ੍ਰਿੰਟ ਦੇ ਵਿੱਚ ਹੀ ਗ੍ਰੇ ਕਲਰ, ਗ੍ਰੇ ਕਲਰ ਹੈ। ਸੇਮ ਪ੍ਰਿੰਟ ਜਿਹੜਾ ਮੈਂ ਤੁਹਾਨੂੰ ਬਲੈਕ ਦੇ ਵਿੱਚ ਦਿਖਾਇਆ, ਐਸਕੇ ਬ੍ਰਾਂਡ ਦਾ ਮਾਲਵੂ ਸਿਲਕ ਦੇ ਵਿੱਚ ਸੂਟ ਹੈ। ਆਲ ਓਵਰ ਪੰਜ ਮੀਟਰ ਦੀ ਕੱਟ ਹੈ ਜੀ ਸੂਟ ਦੀ। ਪਿਓਰ ਮਸਲੀਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਨਾਲ। ਬਹੁਤ ਸੋਹਣਾ ਸੂਟ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਪਰਪਲ ਕਲਰ। ਸੇਮ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਰਹੀ ਹਾਂ। ਪਰਪਲ ਕਲਰ ਹੈ, ਬੜਾ ਸੋਹਣਾ ਵੱਡੇ ਫਲਾਵਰਸ ਦੇ ਵਿੱਚ ਪ੍ਰਿੰਟ। ਪਰਪਲ ਕਲਰ ਦੇ ਵਿੱਚ ਬੜਾ ਪਿਆਰਾ ਸੂਟ ਤੇ ਪਿਓਰ ਮਸਲੀਨ ਦਾ ਦੁਪੱਟਾ।
ਕਲਰ ਬਹੁਤ ਜ਼ਿਆਦਾ ਸੋਹਣੇ ਆ ਤੇ ਪੂਰਾ ਢਾਈ ਮੀਟਰ ਦਾ ਪੂਰਾ ਖੁੱਲਾ ਦੁਪੱਟਾ, ਪੱਚੀ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ ਗ੍ਰੀਨ ਕਲਰ, ਬੜਾ ਪਿਆਰਾ ਜਿਹਾ ਗ੍ਰੀਨ ਹੈ। ਸੇਮ ਦੇ ਵਿੱਚ ਹੀ ਗ੍ਰੀਨ ਕਲਰ, ਬਹੁਤ ਸੋਹਣਾ ਕਲਰ ਹੈ ਵੀ। ਐਸਕੇ ਬ੍ਰਾਂਡ ਦੇ ਸੂਟ ਹੈ ਜੀ, ਮਲਬੂ ਸਿਲਕ ਦੇ ਵਿੱਚ ਪੂਰੀ ਪੰਜ ਮੀਟਰ ਦੀ ਕੱਟ ਤੇ ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ, ਪੂਰਾ ਢਾਈ ਮੀਟਰ ਦਾ ਦੁਪੱਟਾ ਨਾਲ। ਪ੍ਰਾਈਸ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਹੀ ਗਾਜਰੀ ਕਲਰ, ਸੇਮ ਪ੍ਰਿੰਟ ਦੇ ਵਿੱਚ ਗਾਜਰੀ ਕਲਰ। ਬਹੁਤ ਸੋਹਣੇ ਹੁੰਦੇ ਜੀ ਐਸਕੇ ਬ੍ਰਾਂਡ ਦੇ ਸੂਟ ਵੀ, ਕੋਈ ਕੰਪਲੇਂਟ ਨਹੀਂ ਆਉਂਦੀ ਇਹਨਾਂ ਸੂਟਾਂ ਦੀ। ਤੇ ਨਾਲ ਹੈਗਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ, ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹ ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾਏ ਆ, ਹੁਣ ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਪਰਪਲ, ਮੌਵ ਪਰਪਲ ਕਲਰ ਹੈ ਜੀ, ਜਿਹੜਾ ਕਾਲਸ ਤੇ ਥੋੜਾ ਜਿਹਾ ਪਰਪਲ ਹੁੰਦਾ, ਉਹ ਵਾਲੇ ਕਲਰ ਦੇ ਵਿੱਚ ਮਲਬੂ ਸਿਲਕ ਦੇ ਵਿੱਚ ਹੀ ਹੈ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਵੀਅਰ ਕੀਤੇ ਹੋਏ ਬਹੁਤ ਪਿਆਰੇ ਲੱਗਦੇ ਆ, ਕਿਉਂਕਿ ਜਿਹੜਾ ਪ੍ਰਿੰਟ ਹੁੰਦਾ ਇਹਨਾਂ ਦਾ ਕਦੇ ਫੈਸ਼ਨ ਨਹੀਂ ਜਾਂਦਾ। ਬੜੇ ਪਿਆਰੇ ਸਰਦਾਰੀ ਸੂਟ ਹੈ, ਪੂਰਾ ਖੁੱਲਾ ਕੱਪੜਾ, ਬਹੁਤ ਸੋਹਣੇ ਪੂਰੇ ਖੁੱਲੇ ਦੁਪੱਟਿਆਂ ਦੇ ਨਾਲ। ਬੜਾ ਪਿਆਰਾ ਦੁਪੱਟਾ ਇਹਦਾ ਵੀ, ਸਿੰਪਲ ਸੋਬਰ। ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮੋਰ ਪੰਖੀ ਕਲਰ, ਫਰੋਜ਼ੀ ਬਲੂ ਕਲਰ ਹੈ, ਥੋੜੇ ਬਲੂ ਟੋਨ ਤੇ ਫਰੋਜ਼ੀ ਹੈ, ਮੋਰ ਪੰਖੀ ਕਲਰ ਹੈ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ, ਬੜੇ ਸੋਹਣੇ ਕਰੀਮ ਰੰਗ ਦਾ ਪ੍ਰਿੰਟ ਹੈ ਵਿੱਚ ਤੇ ਪਿਓਰ ਮਸਲੀਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਦੁਪੱਟੇ ਪੂਰੇ ਖੁੱਲੇ ਆ ਜੀ, ਫੁੱਲ ਲੈਂਥ ਦੇ ਵਿੱਚ। ਪ੍ਰਾਈਸ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਸ ਹੈ। ਨੈਕਸਟ ਹੈਗਾ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਗ੍ਰੀਨ ਕਲਰ, ਸੇਮ ਪ੍ਰਿੰਟ ਦੇ ਵਿੱਚ ਗ੍ਰੀਨ ਕਲਰ ਹੈ।
ਬੜਾ ਸੋਹਣਾ ਪੈਰਟ ਗ੍ਰੀਨ ਜਿਹਾ ਕਲਰ ਹੈ, ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈ। ਬੜਾ ਪਿਆਰਾ ਸੋਬਰ ਪ੍ਰਿੰਟ ਤੇ ਸੋਬਰ ਕਲਰ, ਨਾਲ ਖੁੱਲਾ ਦੁਪੱਟਾ। ਪ੍ਰਾਈਸ ਹੈਗਾ ਪੱਚੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹ ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ, ਹੁਣ ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਵਾਈਨ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਵਾਈਨ ਕਲਰ, ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ। ਇਹ ਪ੍ਰਿੰਟ ਹੈ ਨਾ ਜ਼ਿਆਦਾ ਵੱਡਾ ਨਾ ਛੋਟਾ, ਬੜਾ ਪਿਆਰਾ ਮਲਟੀ ਕਲਰ ਦੇ ਵਿੱਚ। ਬੇਸ ਵਾਈਨ ਕਲਰ ਹੈ ਜੀ ਸੂਟ ਦਾ ਤੇ ਮਲਟੀ ਕਲਰ ਦੇ ਵਿੱਚ ਇਸ ਦਾ ਪ੍ਰਿੰਟ ਪਿਆਰਾ। ਨਾਲ ਹੈਗਾ ਪਿਓਰ ਮਸਲੀਨ ਦਾ ਹੀ ਦੁਪੱਟਾ। ਦੁਪੱਟੇ ਪੂਰੇ ਖੁੱਲੇ ਦੁਪੱਟੇ, ਸੋਹਣੇ ਸੂਟ। ਇਹਦੇ ਵਿੱਚ ਹੈਗਾ ਸੇਮ ਦੇ ਵਿੱਚ blue colour, dark navy blue colour ਹੈ ਜੀ, dark navy blue. Print same ਹੈ, ਜਿਹੜਾ ਵਾਈਨ ਕਲਰ ਤੁਹਾਨੂੰ ਮੈਂ ਦਿਖਾਇਆ ਉਹਦੇ ਵਿੱਚ ਹੀ ਹੈ ਜੀ। ਵਾਈਨ ਕਲਰ ਜਿਹੜਾ ਦਿਖਾਇਆ ਉਹਦੇ ਵਿੱਚ ਹੀ ਬਲੂ ਕਲਰ ਹੈ, ਡਾਰਕ ਨੇਵੀ ਬਲੂ। ਬਹੁਤ ਪਿਆਰਾ ਦੁਪੱਟਾ, ਪੱਚੀ ਸੌ ਪ੍ਰਾਈਸ ਦੇ ਨਾਲ ਸੂਟ। ਨੈਕਸਟ ਹੈਗਾ ਇਹਦੇ ਵਿੱਚ ਗ੍ਰੇ ਕਲਰ, ਗ੍ਰੇ ਕਲਰ ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਵੀ, ਪੰਜ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਬਲੈਕ, ਸੇਮ ਪ੍ਰਿੰਟ ਦੇ ਵਿੱਚ ਹੈਗਾ ਬਲੈਕ ਕਲਰ, ਪਿਆਰਾ, ਪੱਚੀ ਸੌ ਪ੍ਰਾਈਸ ਦੇ ਨਾਲ। ਇਹ ਇੱਕ ਡਿਜ਼ਾਈਨ ਦੇ ਵਿੱਚ ਦਿਖਾਇਆ ਤੇ ਇੱਕ ਥੋੜਾ ਛੋਟੇ ਪ੍ਰਿੰਟ ਦੇ ਵਿੱਚ, ਇਹ ਸਿੰਗਲ ਹੀ ਹੈ ਜੀ ਸੂਟ, ਗ੍ਰੇ ਕਲਰ ਦੇ ਵਿੱਚ, ਐਸਕੇ ਬ੍ਰਾਂਡ ਦਾ ਹੀ ਹੈ, ਮਾਲਬੂ ਸਿਲਕ ਦੇ ਵਿੱਚ। ਇਹ ਦੇਖੋ ਬੜਾ ਪਿਆਰਾ, ਜਿਨ੍ਹਾਂ ਨੂੰ ਥੋੜਾ ਵੱਡਾ ਪ੍ਰਿੰਟ ਨਹੀਂ ਪਸੰਦ ਉਹਨਾਂ ਲਈ ਬੈਸਟ ਸੂਟ ਹੈ ਇਹ ਗ੍ਰੇ ਕਲਰ ਦੇ ਵਿੱਚ, ਪੱਚੀ ਸੌ ਪ੍ਰਾਈਸ ਦੇ ਨਾਲ। ਇਹ ਹੈਗਾ ਇਸਦਾ ਦੁਪੱਟਾ।
ਇਹ ਤਾਂ ਮੈਂ ਤੁਹਾਨੂੰ ਐਸਕੇ ਬ੍ਰਾਂਡ ਦੇ ਦਿਖਾਏ ਆ ਮਾਲਬੂ ਸਿਲਕ ਦੇ ਵਿੱਚ ਪੱਚੀ ਸੌ ਪ੍ਰਾਈਸ ਦੇ ਨਾਲ ਸੂਟ। ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਆ, ਪਿਓਰ ਮਸਲੀਨ ਦੇ ਵਿੱਚ ਸੂਟ ਹੈ ਜੀ, ਮਸਲੀਨ ਲਾਈਨਿੰਗ ਦੇ ਵਿੱਚ ਤੇ ਪਿਓਰ ਮਸਲੀਨ ਦੀ ਬਾਟਮ ਹੈ ਨਾਲ। ਬੜਾ ਪਿਆਰਾ ਪਿੰਕ ਕਲਰ ਹੈ ਇਸ ਦਾ ਸੂਟ ਦਾ, ਸੋਹਣਾ ਜਿਹਾ ਪਿੰਕ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਪਿਓਰ, ਬਿਲਕੁਲ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਹੈ ਜੀ, ਬਿਲਕੁਲ ਲਾਈਟ weight ਦੇ ਵਿੱਚ ਲਾਈਨਿੰਗ ਲੱਗ ਕੇ ਬਣੂਗਾ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਇਹ ਲਾਈਨਿੰਗ ਦੇ ਵਿੱਚ ਹੈ ਮਸਲੀਨ, ਬਿਲਕੁਲ ਲਾਈਟ ਪਿੰਕ ਜਿਹਾ ਕਲਰ ਹੈ, ਬਹੁਤ ਸੋਹਣਾ। ਇਹ ਤਾਂ ਆ ਗਈ ਆਪਣੀ ਸ਼ਰਟ, ਘੇਰੇ ਤੇ ਬੜੀ ਪਿਆਰੀ ਪੱਟੀ ਲੱਗੀ ਹੋਈ ਹੈ ਤੇ ਨਾਲ ਹੈਗੀ ਹੈ ਪਲੇਨ ਬਾਟਮ ਪਿਓਰ ਮਸਲੀਨ ਦੀ, ਬਿਲਕੁਲ ਪਿਓਰ ਮਸਲੀਨ ਦੀ ਬਾਟਮ ਹੈ। ਇਹ ਬਾਟਮ ਤੇ ਆ ਜਾਣੀ ਹੈ ਜੀ ਪੱਟੀ, ਚਾਹੇ ਤੁਸੀਂ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ, ਪਰ ਬੜੀ ਪਿਆਰੀ ਲੁੱਕ ਹੈ ਜੀ ਸੂਟ ਦੀ, ਬਹੁਤ ਪਿਆਰਾ। ਤੇ ਮੇਨ ਗੱਲ ਹੁੰਦੀ ਹੈ ਫੈਬਰਿਕ, ਫੈਬਰਿਕ ਬਹੁਤ ਵਧੀਆ ਫੈਬਰਿਕ ਹੈ ਜੀ ਇਹਦਾ। ਇਹ ਤਾਂ ਹੋ ਗਈ ਆਪਣੀ ਸ਼ਰਟ ਤੇ ਬਾਟਮ, ਤੇ ਨਾਲ ਹੈਗਾ ਮਸਲੀਨ ਲਾਈਨਿੰਗ ਦੇ ਵਿੱਚ ਦੁਪੱਟਾ। ਸੋਹਣਾ ਸੂਟ ਹੈ। ਸਤਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਸਤਾਈ ਸੌ ਪ੍ਰਾਈਸ ਹੈ। ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਹੈ ਹੁਣ। ਇਹ ਪਿੰਕ ਪੀਚ ਕਲਰ ਦਿਖਾਇਆ, ਇਹਦੇ ਵਿੱਚ ਹੀ ਹੈਗਾ ਬੜਾ ਪਿਆਰਾ ਗ੍ਰੀਨ ਕਲਰ, ਬੜਾ ਡਿਫਰੈਂਟ ਜਿਹਾ ਗ੍ਰੀਨ ਕਲਰ ਹੈ ਇਹ ਸੂਟ ਦਾ। ਪ੍ਰਿੰਟ ਤਾਂ ਸੇਮ ਹੈ ਜਿਹੜਾ ਪਹਿਲਾਂ ਮੈਂ ਤੁਹਾਨੂੰ ਪਿੰਕ ਦਿਖਾਇਆ, ਉਹਦੇ ਨਾਲ ਦਾ ਹੀ ਪ੍ਰਿੰਟ ਹੈ। ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਸ਼ਰਟ ਆ ਗਈ, ਇਹ ਘੇਰੇ ਤੇ ਆ ਗਈ ਡਿਜ਼ਾਈਨਿੰਗ, ਬੜਾ ਸੋਹਣਾ ਘੇਰੇ ਤੇ ਲੱਗਿਆ। ਤੇ ਇਹ ਬਾਟਮ ਆ ਗਈ ਪਿਓਰ ਮਸਲੀਨ ਦੀ, ਇਹ ਬਾਟਮ ਤੇ ਆ ਜਾਣੀ ਹੈ ਜੀ, ਬਿਲਕੁਲ ਪਿਓਰ ਮਸਲੀਨ ਦੇ ਵਿੱਚ ਬਾਟਮ ਹੈ ਤੇ ਨਾਲ ਬਾਟਮ ਤੇ ਡਿਜ਼ਾਈਨਿੰਗ। ਪ੍ਰਿੰਟ ਬੜਾ ਪਿਆਰਾ ਹੈ ਸੂਟ ਦਾ, ਕਲਰ ਬਹੁਤ ਸੋਹਣਾ ਹੈ ਤੇ ਨਾਲ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਹੀ ਦੁਪੱਟਾ, ਸੋਹਣਾ ਕਲਰ ਕੰਬੀਨੇਸ਼ਨ। ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਹੀ ਫਰੋਜ਼ੀ ਕਲਰ, ਸੇਮ ਦੇ ਵਿੱਚ ਹੀ ਹੈ, ਫਰੋਜ਼ੀ ਕਲਰ ਹੈ। ਇਹ ਸ਼ਰਟ ਆ ਗਈ, ਬਹੁਤ ਸੋਹਣਾ ਪ੍ਰਿੰਟ, ਪਿਓਰ ਮਸਲੀਨ ਦੇ ਵਿੱਚ ਬਾਟਮ, ਇਹ ਬਾਟਮ ਤੇ ਡਿਜ਼ਾਈਨਿੰਗ ਆ ਜਾਣੀ ਹੈ। ਚਾਹੇ ਸਲਵਾਰ ਬਣਾ ਲਓ ਚਾਹੇ ਤੁਸੀਂ ਪਲਾਜ਼ੋ ਬਣਾ ਲਓ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਇਹ ਹੈਗਾ ਲਾਈਨਿੰਗ ਦੇ ਵਿੱਚ ਦੁਪੱਟਾ, ਨੈਕਸਟ ਹੈਗਾ ਮਸਟਰਡ ਕਲਰ। ਬੜਾ ਜਿਹੜਾ ਕਾਲਸ ਤੇ ਮਸਟਰਡ ਕਲਰ ਹੁੰਦਾ, ਬਰਾਊਨ ਟੋਨ ਤੇ, ਉਹ ਵਾਲਾ ਕਲਰ ਹੈ। ਸ਼ਰਟ ਆ ਗਈ ਆਪਣੀ। ਪ੍ਰਿੰਟ ਬਹੁਤ ਪਿਆਰਾ ਪ੍ਰਿੰਟ ਹੈ। ਘੇਰੇ ਤੇ ਹੋ ਗਈ ਡਿਜ਼ਾਈਨਿੰਗ। ਇਹ ਬਾਟਮ ਤੇ ਆ ਜਾਣੀ ਹੈ ਜੀ ਡਿਜ਼ਾਈਨਿੰਗ। ਪਿਓਰ ਮਸਲੀਨ ਦੀ ਬਾਟਮ ਹੈ ਤੇ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਹੀ ਆਪਣਾ ਇਸ ਦਾ ਦੁਪੱਟਾ। ਪਿਆਰਾ ਦੁਪੱਟਾ ਵੀ ਬਹੁਤ ਸੋਹਣਾ ਹੈ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਪਰਪਲ ਜਿਹਾ ਕਲਰ ਹੈ, ਮੌਵ ਪਰਪਲ ਜਿਹਾ ਕਲਰ, ਡਿਫਰੈਂਟ ਜਿਹਾ ਹੀ। ਪਿਆਰਾ ਪ੍ਰਿੰਟ, ਘੇਰੇ ਤੇ ਆ ਗਈ ਡਿਜ਼ਾਈਨਿੰਗ, ਐਵੇਂ ਬਾਟਮ ਤੇ ਆ ਡਿਜ਼ਾਈਨਿੰਗ, ਪਿਓਰ ਮਸਲੀਨ ਦੀ ਬਾਟਮ। ਸੂਟ ਤੇ ਨਾਲ ਇਹ ਹੈਗਾ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਸੂਟ ਹੈ ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ, ਬਹੁਤ ਸੋਹਣਾ ਯੈਲੋ। ਇਹ ਸ਼ਰਟ ਆ ਗਈ, ਘੇਰੇ ਤੇ ਆ ਗਈ ਡਿਜ਼ਾਈਨਿੰਗ ਸੇਮ ਤੇ ਇਹ ਬਾਟਮ ਪਿਓਰ ਮਸਲੀਨ ਦੀ, ਇਹ ਬਾਟਮ ਤੇ ਆ ਗਈ ਜੀ ਡਿਜ਼ਾਈਨਿੰਗ। ਬੜਾ ਸੋਹਣਾ ਬ੍ਰਾਈਟ ਜਿਹਾ ਯੈਲੋ ਕਲਰ ਹੈ ਵਾਲੇ ਸੂਟ ਦਾ, ਬਹੁਤ ਸੋਹਣਾ। ਇਹ ਹੈਗਾ ਇਸ ਦਾ ਦੁਪੱਟਾ। ਸਤਾਈ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਜਿਹੜੇ ਮੈਂ ਤੁਹਾਨੂੰ ਮੈਚਿੰਗ ਸੂਟ ਇਹ ਦਿਖਾਇਆ, ਸਤਾਈ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.